ਕਿਹੜੀ ਪਾਵਰ ਆ ਉਹਨਾਂ ਦੇ ਹੱਥ 'ਚ ਕਿ ਉਹ ਮੋਦੀ ਸਰਕਾਰ 'ਚ ਉਹਨਾਂ ਨੂੰ ਮੰਤਰੀ ਤੱਕ ਜਿਹੜਾ ਬਣਾਉਣ ਦਾ ਦਾਅਵਾ ਠੋਕ ਰਹੇ ਆ?
ਤੁਹਾਡਾ ਕਿਤੇ ਹੱਥ ਪੈਂਦਾ, ਤੁਸੀਂ ਉਸ ਬੰਦੇ ਦੀ ਜ਼ਿੰਮੇਵਾਰੀ ਤਾਂ ਹੀ ਚੱਕਦੇ ਹੁੰਦੇ ਹੋ ਨਾ। ਉਸ ਤਰੀਕੇ ਦੀ ਇਹ ਸ਼ੋਰਟੀ ਲੱਗਦੀ ਹੈ ਵੀ ਕੋਈ ਗੱਲ ਨਹੀਂ, ਤੁਸੀਂ ਇਹਨੂੰ ਜਿਤਾਓ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਮੰਤਰੀ ਪਦ ਦਾ ਅਹੁਦਾ ਮਿਲੇ। ਪਹਿਲਾਂ ਤਾਂ ਉਹ ਕਹਿ ਰਹੇ ਸੀਗੇ ਕਿਸੇ ਨੇ ਫੋਟੋ ਦੇ ਪਿੱਛੇ ਜਾਣ ਕੇ BJP ਦੇ ਝੰਡੇ ਵਾਲੀ ਤਸਵੀਰ ਲਾਤੀ ਹੋਣੀ ਆ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ, ਉਹ ਸਰਚ ਕੀਤੀ ਉਹਨਾਂ ਨੇ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ 3 ਪ੍ਰੈਸ ਕਾਨਫਰੰਸਾਂ ਵੀ ਕਰਕੇ ਆਏ ਨੇ। ਉਦੋਂ ਹੈਰਾਨੀ ਹੋਰ ਹੁੰਦੀ ਹੈ ਜਦੋਂ ਚੰਦੂਮਾਜਰਾ ਸਾਹਿਬ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇ ਤੇ ਉਹ ਕਹਿੰਦੇ ਕਿ ਜੇ BJP ਨੂੰ ਵੋਟ ਪੈਂਦੀ ਹੈ ਜੰਮੂ ਕਸ਼ਮੀਰ 'ਚ ਤਾਂ ਕਹਿੰਦੇ ਸਾਨੂੰ ਕੋਈ ਹਰਜ ਨਹੀਂ।
ਕਿਹੜੀ ਸੈਟਿੰਗ ਹੋਈ ਹੋਣੀ ਜਿੱਥੇ BJP ਦੇ ਹੀ ਜਿਹੜਾ ਉਮੀਦਵਾਰ ਉਹਦੇ ਹੱਕ ਵਿੱਚ ਪ੍ਰਚਾਰ?
ਵਡਾਲਾ ਸਾਹਿਬ ਜਿੰਨਾ ਮਰਜ਼ੀ ਕਹੀ ਜਾਣ ਕਿ ਮੈਂ ਚੰਦੂਮਾਜਰਾ ਸਾਹਿਬ ਤੋਂ ਸਪਸ਼ਟੀਕਰਨ ਮੰਗੂਗਾ ਜੀ, ਤੇ ਜਦੋਂ ਕਿ ਵਡਾਲਾ ਸਾਹਿਬ ਤੁਹਾਨੂੰ ਵੀ ਪਤਾ ਹੀ ਹੋਣਾ, ਤੁਹਾਨੂੰ ਬਿਨਾਂ ਦੱਸੇ ਨਹੀਂ ਗਏ ਹੋਣੇ ਉਹ।
ਉਹ ਤਾਂ ਸ਼ਰੇਆਮ ਦੋਸ਼ ਲਾ ਰਹੇ ਆ ਕਿ BJP ਨੇ ਇਹ ਖੇਡ ਖੇਡੀ ਹੈ ਇਹ।
ਚਲੋ ਇਹ ਗੱਲ ਹੋ ਗਈ ਹੈ, ਫਿਰ ਤੁਸੀਂ ਫੋਨ ਤਾਂ ਚੱਕੋ। ਹੁਣ ਤੁਹਾਡੇ ਸਾਹਮਣੇ ਆਪਾਂ ਉਹਨਾਂ ਦਾ ਪੱਖ ਲੈਣ ਵਾਸਤੇ ਆਪਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਵੀ ਫੋਨ ਕੀਤਾ, ਉਹਨਾਂ ਦੇ ਸੁਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੂੰ ਵੀ ਫੋਨ ਕੀਤਾ, ਵਡਾਲਾ ਸਾਹਿਬ ਨੂੰ ਵੀ ਫੋਨ ਕੀਤਾ, ਬੀਬੀ ਜਗੀਰ ਕੌਰ ਨੂੰ ਵੀ ਫੋਨ ਕੀਤਾ, ਨਹੀਂ ਚੱਕ ਰਹੇ।
ਇਹ ਸਾਰੀਆਂ ਤਸਵੀਰਾਂ ਉਹਨਾਂ ਦੇ ਦਿਮਾਗ 'ਚ ਪਹਿਲਾਂ ਤੇ ਨਹੀਂ ਆ ਗਈਆਂ ਸੀ ਵੀ ਇਹ ਬਾਅਦ 'ਚ ਹੋਣਾ?
ਨਾ ਤਾਂ ਇਕੱਲਾ ਅਕਾਲੀ ਦਲ ਕੁਝ ਕਰ ਸਕਦਾ, ਨਾ ਇਕੱਲੀ BJP ਕੁਝ ਕਰ ਸਕਦੀ ਹੈ। ਇਹ ਜੋ ਦੋਨੋਂ ਇਕੱਠੇ ਹੋਣਗੇ ਤਾਂ ਹੀ ਸਰਵਾਈਵ ਹੋ ਸਕਦਾ।
BJP ਦੀ MP Kangana ਸਿੱਖਾਂ ਬਾਰੇ ਕਿੰਨੇ ਵਿਵਾਦਤ ਜਿਹੜੇ ਬਿਆਨ ਦੇ ਰਹੀ ਆ।
BJP ਦੇ ਨਾਲ ਜੇ ਇਸ ਵੇਲੇ ਅਕਾਲੀ ਦਲ ਜਾਂ ਕੋਈ ਵੀ ਆਗੂ ਲੱਗਦਾ ਤਾਂ ਉਹ ਲੋਕਾਂ ਦਾ ਸਾਥ ਉਸ ਤਰੀਕੇ ਦੇ ਨਾਲ ਨਹੀਂ ਮਿਲਣਾ। ਸਾਰੀ ਅਕਾਲੀ ਦਲ ਸੁਧਾਰ ਲਹਿਰ ਨੂੰ ਜਵਾਬ ਦੇਣਾ ਪਊਗਾ। ਐਦਾਂ ਨਹੀਂ ਕਿ ਜੇ ਫੋਨ ਨਹੀਂ ਚੱਕਾਂਗੇ ਅਸੀਂ ਤਾਂ ਜਵਾਬ ਦੇਣ ਤੋਂ ਬਚ ਜਾਂਗੇ।
ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਕਸੂਤੇ ਘਿਰਦੇ ਨਜ਼ਰ ਆ ਰਹੇ ਨੇ। ਇੱਕ ਤਸਵੀਰ ਉਹਨਾਂ ਤੇ ਭਾਰੂ ਪੈਂਦੀ ਨਜ਼ਰ ਆ ਰਹੀ ਹੈ। ਇਸ ਤੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਬੈਨੀਪਾਲ ਨਾਲ। ਰਾਓ ਵਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਸੁਧਾਰ ਲਹਿਰ ਵੀ ਚਲਾਈ ਜਾਂਦੀ ਹੈ ਤੇ ਵੱਖ-ਵੱਖ ਗਤੀਵਿਧੀਆਂ ਵੀ ਜਿਹੜਾ ਧੜਾ ਅਲੱਗ ਹੁੰਦਾ ਸ਼੍ਰੋਮਣੀ ਅਕਾਲੀ ਦਲ ਤੋਂ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਤਾਂ ਹੁਣ ਇੱਕ ਤਸਵੀਰ ਜਿਹੜੀ ਸਾਹਮਣੇ ਆਈ ਹੈ ਜਿਸ ਵਿੱਚ BJP ਦੇ ਪੋਸਟਰ ਨਜ਼ਰ ਆ ਰਿਹਾ, ਬੈਨਰ ਨਜ਼ਰ ਆ ਰਿਹਾ ਤੇ ਸੋਲੇ ਵੀ ਗਾਏ ਜਾ ਰਹੇ ਆ BJP ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਕਿਵੇਂ ਦੇਖਦੇ ਹੋ ਇਸ ਨੂੰ? ਕੀ ਇਸ ਤਰੀਕੇ ਨਾਲ ਅਕਾਲੀ ਦਲ ਦਾ ਜਿਹੜਾ ਸੁਧਾਰ ਲਹਿਰ ਬਣੇਗੀ?
ਨਹੀਂ, ਦੇਖੋ ਇਹ ਉਹੀ ਗੱਲ ਹੋ ਗਈ, ਮਤਲਬ ਉਹ ਗੱਲ ਸੱਚ ਲੱਗ ਰਹੀ ਹੈ ਇੱਥੇ, ਉਹਦੇ ਵੱਲ ਇਸ਼ਾਰਾ ਜ਼ਿਆਦਾ ਹੀ ਹੈ ਜਿਹੜੀ ਅਕਾਲੀ ਦਲ ਦੇ ਬਾਕੀ ਆਗੂ ਕਹਿ ਰਹੇ ਨੇ ਜਾਂ ਅਕਾਲੀ ਦਲ ਦੇ ਬੁਲਾਰੇ ਕਹਿੰਦੇ ਸੀ ਕਿ ਉਹ ਜਿਹੜੇ ਇਲਜ਼ਾਮ ਲਾ ਰਹੇ ਆ ਅਕਾਲੀ ਦਲ ਕਿ ਇਹ ਜਿਹੜੇ ਅਕਾਲੀ ਸੁਧਾਰ ਲਹਿਰ ਵਾਲੇ ਜਿੰਨੇ ਵੀ ਆਗੂ ਨੇ, ਕੀ ਲਾ ਰਿਹਾ ਸੀ ਕਿ ਇਹ ਨਾਗਪੁਰ ਤੋਂ ਕੰਟਰੋਲ ਹੋ ਰਹੇ ਨੇ ਜਾਂ BJP RSS ਦਾ ਪ੍ਰਭਾਵ ਹੈ ਇਹਨਾਂ ਤੇ, ਕਿ ਉਹਨਾਂ ਦੇ ਕਹੇ ਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ।
ਤੇ ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਬਾਅਦ ਇਹ ਜਿਹੜੀ ਅਸਲ 'ਚ ਇਹ ਨਾ ਵੀਡੀਓ ਹੈ, ਫੋਟੋਆਂ ਵੀ ਆ ਗਈਆਂ, ਵੀਡੀਓ ਵੀ ਹੈ, ਤੇ ਇਸ ਤੋਂ ਬਾਅਦ ਇੱਕ ਹੋਰ ਹੈ ਜਿਹੜੀ ਸਤਨਾਮ, ਉਹ ਵੀਡੀਓ ਹੋਰ ਆਈ ਹੈ ਜੰਮੂ ਕਸ਼ਮੀਰ ਤੋਂ ਹੀ।
ਹੂੰ ਆਈਏ ਜੀ।
ਦੇਖੋ ਇਹ ਚੀਜ਼ਾਂ, ਇਹ ਹੁਣ ਇਨਕਾਰ ਤਾਂ ਕਰ ਰਹੇ ਨੇ ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਪਰ ਜਿਹੜੀਆਂ ਚੀਜ਼ਾਂ ਪ੍ਰਤੱਖ ਹੋ ਜਾਂਦੀਆਂ ਨੇ ਫਿਰ ਉਹਨਾਂ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ।
ਹੂੰ
ਹੁਣ ਦੇਖੋ ਇਹ ਚੀਜ਼ਾਂ ਦਿਖ ਰਹੀਆਂ ਨੇ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੋ, ਜੰਮੂ ਕਸ਼ਮੀਰ ਦੇ ਵਿੱਚ ਬੈਠੇ ਹੋ, ਨਾਲ ਤੁਹਾਡੇ ਗਗਨਜੀਤ ਸਿੰਘ ਬਰਨਾਲਾ ਬੈਠੇ ਨੇ, ਨਾਲ ਤੁਹਾਡੇ BJP ਦਾ ਉਸ ਹਲਕੇ ਦਾ ਜਿਹੜਾ ਉਮੀਦਵਾਰ ਹੈ ਨਰਿੰਦਰ ਰੈਣਾ, ਉਹ ਬੈਠਾ ਆ, ਤੇ ਫਿਰ ਤੁਸੀਂ ਪੱਤਰਕਾਰਾਂ ਨਾਲ ਗੱਲਬਾਤ ਵੀ ਕਰਦੇ ਹੋ।
ਹੂੰ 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 ਹੂੰ
ਗੱਲਬਾਤ ਕਰਨ ਦੇ ਦੌਰਾਨ ਤੁਸੀਂ ਇਹ ਵੀ ਕਹਿੰਦੇ ਹੋ ਕਿ ਰੈਣਾ ਨੂੰ ਜਿਤਾ ਦਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣਾ ਰਸੂਖ ਵਰਤ ਕੇ ਕਿ ਇਹਨੂੰ ਮੰਤਰੀ ਬਣਾ ਦਈਏ।
ਜੀ।
ਵੀ ਜੇ ਜਿਤਾਉਂਦੇ ਨੇ ਤਾਂ ਉਹ BJP ਦਾ MLA ਬਣਦਾ ਹੈ, ਤੇ ਫਿਰ BJP ਦੀ ਸਰਕਾਰ ਜੇਕਰ ਬਣਦੀ ਆ ਫਿਰ ਚੰਦੂਮਾਜਰਾ ਸਾਹਿਬ ਜਾਂ ਫਿਰ ਬਰਨਾਲਾ ਸਾਹਿਬ ਕਿਵੇਂ ਉਸ ਜਿੱਤੇ ਹੋਏ MLA ਨੂੰ ਮੰਤਰੀ ਬਣਾਉਂਦੇ ਨੇ?
ਹੂੰ ਹੂੰ ਅਜਿਹੀ ਕਿਹੜੀ ਅਜਿਹੀ ਕਿਹੜੀ ਪਾਵਰ ਆ ਉਹਨਾਂ ਦੇ ਹੱਥ 'ਚ ਕਿ ਉਹ ਮੋਦੀ ਸਰਕਾਰ 'ਚ ਉਹਨਾਂ ਨੂੰ ਮੰਤਰੀ ਤੱਕ ਜਿਹੜਾ ਬਣਾਉਣ ਦਾ ਦਾਅਵਾ ਠੋਕ ਰਹੇ ਆ?
ਇਹ ਵੱਡੇ ਸਵਾਲ ਬਣਦੇ ਨੇ, ਹਨਾ? ਨਹੀਂ ਦੇਖੋ, ਜੇ ਤੁਹਾਡੀ ਕੋਈ ਗੱਲਬਾਤ ਹੁੰਦੀ ਆ ਜਾਂ ਤੁਹਾਨੂੰ ਕੋਈ ਪਤਾ ਲੱਗਦਾ ਹੈ ਕਿ ਤੁਹਾਡਾ ਕਿਤੇ ਹੱਥ ਪੈਂਦਾ, ਤੁਸੀਂ ਉਸ ਬੰਦੇ ਦੀ ਜ਼ਿੰਮੇਵਾਰੀ ਤਾਂ ਹੀ ਚੱਕਦੇ ਹੁੰਦੇ ਹੋ ਨਾ ਕਿ ਕੋਈ ਗੱਲ ਨਹੀਂ ਵੀ ਉਹ ਹੈਗਾ ਆ, ਮੈਨੂੰ ਪਤਾ ਜੇ ਉਹ ਵਾਕਈ ਦੇ ਵਿੱਚ ਮੇਰੇ ਨਾਲ ਹੈਗਾ ਤਾਂ ਮੈਂ ਤਾਂ ਹੀ ਉਸ ਗੱਲ ਦੀ ਸ਼ੋਰਟੀ ਤੁਹਾਨੂੰ ਦਊਂਗਾ ਨਾ ਕਿ ਕੋਈ ਗੱਲ ਨਹੀਂ ਪਿੱਛੇ ਹੈਗਾ ਆ।
ਹੂੰ ਹੂੰ ਜੀ। ਹੂੰ ਹੂੰ ਜੀ।
ਉਸ ਤਰੀਕੇ ਦੀ ਇਹ ਸ਼ੋਰਟੀ ਲੱਗਦੀ ਆ ਵੀ ਕੋਈ ਗੱਲ ਨਹੀਂ, ਤੁਸੀਂ ਇਹਨੂੰ ਜਿਤਾਓ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਮੰਤਰੀ ਪਦ ਦਾ ਅਹੁਦਾ ਮਿਲੇ। ਤੇ ਫਿਰ ਉਸ ਤੋਂ ਬਾਅਦ ਸਵਾਲ ਜਵਾਬ ਹੋਏ ਚੰਦੂਮਾਜਰਾ ਸਾਹਿਬ ਨੂੰ, ਤੇ ਚੰਦੂਮਾਜਰਾ ਸਾਹਿਬ ਇਹ ਗੱਲੋਂ ਕਹਿ ਰਹੇ ਸੀ, ਪਹਿਲਾਂ ਤਾਂ ਉਹ ਕਹਿ ਰਹੇ ਸੀਗੇ ਵੀ ਕਿਸੇ ਨੇ ਫੋਟੋ ਦੇ ਪਿੱਛੇ ਜਾਣ ਕੇ BJP ਦੇ ਝੰਡੇ ਵਾਲੀ ਤਸਵੀਰ ਲਾਤੀ ਹੋਣੀ ਆ, ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਇੱਥੇ ਜੀ ਗੱਲ ਮੁੱਕ ਜੇਗੀ।
ਹੂੰ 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 ਹੂੰ
ਤੇ ਪਰ ਉਹ ਜਿਵੇਂ ਜਿਵੇਂ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਉਹ ਸਰਚ ਕੀਤੀ ਉਹਨਾਂ ਨੇ, ਜਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ 3 ਪ੍ਰੈਸ ਕਾਨਫਰੰਸਾਂ ਵੀ ਕਰਕੇ ਆਏ ਨੇ ਚੰਦੂਮਾਜਰਾ ਸਾਹਿਬ ਤੇ ਬਰਨਾਲਾ ਸਾਹਿਬ ਦੋਨੋਂ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਵੇਂ ਆਪਾਂ ਤੁਸੀਂ ਦੇਖਦੇ ਸੀ, ਫਿਰ ਆਪਾਂ ਨੂੰ ਉਹ ਵੀਡੀਓ ਇੱਕ ਉਹ ਲੱਭੀ ਆ ਜਿਹੜੀ ਤੁਸੀਂ ਦੇਖੀ ਆ, ਤੇ ਉਹਦੇ 'ਚ ਚੰਦੂਮਾਜਰਾ ਸਾਹਿਬ, ਬਰਨਾਲਾ ਸਾਹਿਬ ਦੋਨੋਂ ਹੈਗੇ ਨੇ ਨਾਲ, ਤੇ ਉੱਥੇ ਉਹਨਾਂ ਦੇ ਨਾਲ ਫਿਰ ਤੋਂ ਨਰਿੰਦਰ ਰੈਣਾ, BJP ਦੇ ਵਰਕਰ ਉੱਥੇ ਨਾਲ ਨੇ, ਨਾਰੇ BJP ਦੇ ਲੱਗ ਰਹੇ ਨੇ, ਤੇ ਮਾਹੌਲ ਪੂਰਾ ਉੱਥੇ ਭਗਵਾਂ ਬਣਿਆ ਹੋਇਆ ਹਨਾ, ਤੇ BJP ਦੀ ਸਪੋਰਟ ਵਾਲਾ ਉੱਥੇ ਮਾਹੌਲ ਬਣਿਆ ਹੋਇਆ।
ਹੂੰ ਹੂੰ ਉੱਥੇ ਨਾਰੇ ਵੀ BJP ਦੇ ਲੱਗ ਰਹੇ ਉੱਥੇ ਤਾਂ। ਹੂੰ ਹੂੰ ਬਿਲਕੁਲ। ਹੂੰ
ਤੇ ਉਦੋਂ ਹੈਰਾਨੀ ਹੋਰ ਹੁੰਦੀ ਆ ਜਦੋਂ ਚੰਦੂਮਾਜਰਾ ਸਾਹਿਬ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇ, ਉਦੋਂ ਤਾਰੀਫ ਕਰਨੀ ਸ਼ੁਰੂ ਕਰ ਦਿੰਦੇ ਨੇ ਉਹ PM Modi ਦੀ ਕਿ ਦੇਖੋ ਮੋਦੀ ਸਰਕਾਰ ਨੇ ਜਾਂ ਮੋਦੀ ਜੀ ਨੇ ਸੱਜਣ ਕੁਮਾਰ ਨੂੰ ਦੇ ਕੇਸ ਖੁਲਵਾਏ, ਉਹਨੂੰ ਜੇਲ੍ਹ 'ਚ ਡੱਕਿਆ।
ਹੂੰ
ਜਗਦੀਸ਼ ਟਾਈਟਲਰ ਦੇ ਵੀ ਹੁਣ ਕੇਸ ਖੁੱਲੇ ਨੇ ਦੁਬਾਰਾ, ਉਹਨੂੰ ਵੀ ਜੇਲ੍ਹ 'ਚ ਅਸੀਂ ਡੱਕਾਂਗੇ। ਫਿਰ ਉਹ ਤਾਰੀਫਾਂ ਕਰਦੇ ਨੇ, ਫਿਰ ਉਹ ਇਹ ਕਹਿੰਦੇ ਨੇ ਕਿ ਹਜੇ ਬਹੁਤ ਸਾਡੇ ਸਿੱਖਾਂ ਤੇ ਪੰਜਾਬ ਦੇ ਬਹੁਤ ਮਸਲੇ ਨੇ ਜਿਹੜੇ ਹਜੇ ਕਿ ਸਰਕਾਰ ਨੇ ਸੁਲਝਾਉਣੇ ਨੇ, ਕਿ ਉਮੀਦ ਹੈ ਕਿ ਉਹ ਵੀ ਜਲਦੀ ਹੱਲ ਕਰ ਦੇਗੀ ਸਰਕਾਰ।
ਜੀ।
ਮਤਲਬ ਇੱਕ ਪਾਸੇ ਇੰਨਾ ਕੌਨਫੀਡੈਂਟ ਭਰੋਸਾ ਜਤਾ ਰਹੇ ਆ। ਉਸ ਤੋਂ ਬਾਅਦ ਗਗਨਜੀਤ ਬਰਨਾਲਾ ਬੋਲਦੇ ਆ ਪੱਤਰਕਾਰਾਂ ਨਾਲ, ਤੇ ਉਹ ਤਾਂ ਫਿਰ ਗੱਲ ਸਿਰੇ ਹੀ ਲਾ ਜਾਂਦੇ ਨੇ। ਉਹ ਕਹਿੰਦੇ ਕਿ ਬਸ ਕਾਂਗਰਸ ਨੂੰ ਵੋਟ ਨਹੀਂ ਪੈਣੀ ਚਾਹੀਦੀ, ਵੀ ਅਸੀਂ ਇੱਥੇ ਜ਼ਰੂਰ ਅਸੀਂ BJP ਦੇ ਲਈ ਆਏ ਆ। ਤੇ ਉਹ ਕਹਿੰਦੇ ਕਿ ਜੇ BJP ਨੂੰ ਵੋਟ ਪੈਂਦੀ ਹੈ ਜੰਮੂ ਕਸ਼ਮੀਰ 'ਚ ਤਾਂ ਕਹਿੰਦੇ ਸਾਨੂੰ ਕੋਈ ਹਰਜ ਨਹੀਂ। ਮਤਲਬ ਉਹ ਸਿੱਧੇ ਤੌਰ ਤੇ ਦੇਖੋ, ਇਹ ਤੁਹਾਡੀ ਚੀਜ਼ ਪਤਾ ਲੱਗ ਗਈ ਕਿ ਤੁਸੀਂ BJP ਦੀ ਸਪੋਰਟ ਕਰਨ ਦੇ ਲਈ ਜੰਮੂ ਕਸ਼ਮੀਰ 'ਚ ਗਏ ਹੋ। ਚੰਦੂਮਾਜਰਾ ਸਾਹਿਬ ਹੁਣ ਗੱਲ ਕਹਿ ਰਹੇ ਨੇ ਕਿ ਮੈਂ ਤਾਂ ਆਜ਼ਾਦ ਉਮੀਦਵਾਰ ਦੇ ਹੱਕ 'ਚ ਗਿਆ, ਪਰ ਉਹ ਆਜ਼ਾਦ ਉਮੀਦਵਾਰ ਕਿਹੜਾ, ਉਹਦਾ ਨਾਂ ਉਹ ਦੱਸ ਨਹੀਂ ਸਕੇ। ਇੱਕ ਉਹਨਾਂ ਨੇ ਨਾਂ ਲਿਆ ਸੀ ਬਲਵਿੰਦਰ ਸਿੰਘ, ਮੈਂ ਇੱਥੇ ਲਿਖਿਆ ਸੀ ਬਲਵਿੰਦਰ ਸਿੰਘ ਹੈਪੀ, ਉਹਦਾ ਨਾਂ ਲਿਆ ਸੀ ਚੰਦੂਮਾਜਰਾ ਸਾਹਿਬ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਫੋਨ ਤੇ। ਕਹਿੰਦੇ ਕਿ ਮੈਂ ਅੱਗੇ ਬਲਵਿੰਦਰ ਹੈਪੀ ਦੇ ਲਈ ਜਾਂਦਾ ਹੁੰਦਾ ਸੀ, ਪਰ ਇਸ ਵਾਰ ਉਹ ਖੜਿਆ ਨਹੀਂ, ਆਜ਼ਾਦ ਵੀ ਨਹੀਂ ਉਹ ਖੜਿਆ। ਤੇ ਫਿਰ ਜੇ ਬਲਵਿੰਦਰ ਸਿੰਘ ਹੈਪੀ ਜੇ ਇਸ ਵਾਰ ਆਜ਼ਾਦ ਵੀ ਨਹੀਂ ਖੜਿਆ, ਫਿਰ ਤਾਂ ਚੰਦੂਮਾਜਰਾ ਸਾਹਿਬ ਫਿਰ ਕਿਹਦੇ ਲਈ ਗਏ ਹੋ ਤੁਸੀਂ?
ਕਿਹੜੀ ਸੈਟਿੰਗ ਹੋਈ ਹੋਣੀ ਜੀ? ਕਿਹੜੀ ਸੈਟਿੰਗ ਹੋਈ ਹੋਣੀ ਜਿੱਥੇ ਇੱਕ ਪਾਸੇ ਅਕਾਲੀ ਦਲ ਦੀ ਸੁਧਾਰ ਲਹਿਰ ਚਲਾਈ ਜਾ ਰਹੀ ਹੈ, ਦੂਜੇ ਪਾਸੇ BJP ਦੇ ਹੀ ਜਿਹੜਾ ਉਮੀਦਵਾਰ ਉਹਦੇ ਹੱਕ ਵਿੱਚ ਪ੍ਰਚਾਰ। ਜੀ
ਨਹੀਂ ਦੇਖੋ, ਸੈਟਿੰਗਾਂ ਤਾਂ ਆਪਾਂ ਨਹੀਂ ਕਹਿ ਸਕਦੇ ਸਤਨਾਮ ਕਿ ਕਿਹੜੀ ਸੈਟਿੰਗ ਹੋਈ ਹੈ, ਕੀ ਹੋਇਆ ਜਾਂ ਨਹੀਂ ਹੋਇਆ। ਹੁਣ ਦੇਖੋ, ਪਰ ਇਸ ਐਕਟੀਵਿਟੀ ਦੇ ਨਾਲ ਹੋਇਆ ਕੀ ਹੈ ਕਿ ਇੱਕ ਤਾਂ ਬਰਨਾਲਾ ਸਾਹਿਬ ਵੀ ਉਹਨਾਂ ਦੇ ਨਾਲ ਹੀ ਨੇ, ਚੰਦੂਮਾਜਰਾ ਸਾਹਿਬ ਵੀ ਅਕਾਲੀ ਦਲ ਸੁਧਾਰ ਦੇ ਲਹਿਰ ਨੇ। ਜੇ ਇੱਕ ਬੰਦਾ ਹੁੰਦਾ ਤੇ ਫਿਰ ਆਪਾਂ ਮੰਨ ਲੈਂਦੇ ਕਿ ਸ਼ਾਇਦ ਹੋ ਸਕਦਾ ਉਹ ਪਰਸਨਲੀ ਉਹਨਾਂ ਦਾ ਕੋਈ ਕੰਟੈਕਟ ਹੋਣੇ ਆ ਵੀ ਉਹਦੇ ਕਰਕੇ ਗਏ। ਇੱਥੇ ਦੋ ਆਗੂ ਗਏ ਨੇ ਜੰਮੂ ਕਸ਼ਮੀਰ 'ਚ, ਤੇ ਗਏ ਤਾਂ ਉਹ ਅਕਾਲੀ ਦਲ ਸੁਧਾਰ ਲਹਿਰ ਤੋਂ ਨੇ। ਹੁਣ ਵਡਾਲਾ ਸਾਹਿਬ ਜਿੰਨਾ ਮਰਜ਼ੀ ਕਹੀ ਜਾਣ, ਕਹਿ ਰਹੇ ਨੇ ਉਹ ਕਿ ਮੈਂ ਚੰਦੂਮਾਜਰਾ ਸਾਹਿਬ ਤੋਂ ਸਪਸ਼ਟੀਕਰਨ ਮੰਗੂੰਗਾ ਜੀ, ਇਹ ਐਦਾਂ ਕਿਵੇਂ ਚਲੇ ਗਏ ਜੀ। ਤੇ ਜਦੋਂ ਕਿ ਵਡਾਲਾ ਸਾਹਿਬ ਤੁਹਾਨੂੰ ਵੀ ਪਤਾ ਹੀ ਹੋਣਾ ਕਿ ਤੁਹਾਨੂੰ ਬਿਨਾਂ ਦੱਸੇ ਨਹੀਂ ਗਏ ਹੋਣੇ ਉਹ, ਠੀਕ ਹੈ ਨਾ?
ਬਿਲਕੁਲ।
ਜੇ ਤੁਸੀਂ ਇੱਕ ਇੰਨਾ ਵੱਡੀ ਮੂਵਮੈਂਟ ਲੈ ਕੇ ਚੱਲ ਰਹੇ ਹੋ ਅਕਾਲੀ ਦਲ ਸੁਧਾਰ ਲਹਿਰ ਦੀ, ਤੇ ਹੋ ਸਕਦਾ ਕਿ BJP ਨੇ ਤੁਹਾਡੇ ਨਾਲ ਕੰਟੈਕਟ ਕੀਤਾ ਹੋਵੇ ਜਾਂ ਤੁਸੀਂ ਪਹਿਲਾਂ ਕੰਟੈਕਟ ਦੇ ਵਿੱਚ ਹੋਵੋ, ਜਿਵੇਂ ਅਕਾਲੀ ਦਲ, ਕਿਉਂਕਿ ਹੁਣ ਤਾਂ ਸਾਨੂੰ ਤਾਂ ਇਹੀ ਦੇਖ ਕੇ ਲੱਗਦਾ ਨਾ, ਲੋਕਾਂ ਨੂੰ ਤਾਂ ਇਹੀ ਲੱਗੂਗਾ ਕਿ ਹਾਂ ਅਕਾਲੀ ਦਲ ਸਹੀ ਕਹਿ ਰਿਹਾ ਸੀ ਕਿ ਵਾਕਈ ਇਹ ਜਿਹੜੇ ਸੁਧਾਰ ਲਹਿਰ ਵਾਲੇ ਆਗੂ ਨੇ ਇਹਨਾਂ ਦੀ ਕਿਤੇ ਹੈਗੀ ਆ ਅੰਦਰੋਂ ਗਤੀ BJP ਦੇ ਨਾਲ ਜੋ ਕਹਿ ਰਿਹਾ, ਕਿਉਂਕਿ ਚੀਜ਼ਾਂ ਐਸੀਆਂ ਦਿਖ ਗਈਆਂ ਨੇ।
ਉਹਦਾ ਸ਼ਰੇਆਮ ਦੋਸ਼ ਲਾ ਰਹੇ ਆ ਕਿ ਖੇਡ ਖੜਾ ਜਿਹੜਾ ਵਿਗਾੜਨ ਦੇ ਲਈ BJP ਨੇ ਇਹ ਖੇਡ ਖੇਡੀ ਹੈ, ਇਹ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦਾ ਜਿਹੜਾ ਹੁਣ ਅੱਗੇ ਆ ਕੇ ਡੰਡੋਰਾ ਪਿੱਟ ਰਹੇ ਆ।
ਮੈਂ ਉਹੀ ਗੱਲ ਕਰਦਾ ਨਾ, ਫਿਰ ਦੇਖੋ ਜੇ ਤੁਸੀਂ ਚਲੋ ਇਹ ਗੱਲ ਹੋ ਗਈ ਹੈ, ਫਿਰ ਤੁਸੀਂ ਫੋਨ ਤਾਂ ਚੱਕੋ, ਹੁਣ ਤੁਹਾਡੇ ਸਾਹਮਣੇ ਆਪਾਂ ਉਹਨਾਂ ਦਾ ਪੱਖ ਲੈਣ ਵਾਸਤੇ ਆਪਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਵੀ ਫੋਨ ਕੀਤਾ, ਉਹਨਾਂ ਦੇ ਸੁਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੂੰ ਵੀ ਫੋਨ ਕੀਤਾ, ਵਡਾਲਾ ਸਾਹਿਬ ਨੂੰ ਵੀ ਫੋਨ ਕੀਤਾ, ਬੀਬੀ ਜਗੀਰ ਕੌਰ ਨੂੰ ਵੀ ਫੋਨ ਕੀਤਾ, ਨਹੀਂ ਚੱਕ ਰਹੇ। ਦੇਖੋ ਫੋਨ ਜਵਾਬ ਤਾਂ ਤੁਹਾਨੂੰ ਦੇਣਾ, ਮੈਂ ਉਹ ਇਹ ਤਾਂ ਫਿਰ ਫੋਨ ਕਿਉਂ ਨਹੀਂ ਚੱਕਦਾ ਹੁੰਦਾ ਬੰਦਾ ਕਦੇ ਕੋਈ, ਜਦੋਂ ਪਤਾ ਹੁੰਦਾ ਕਿ ਅਸੀਂ ਕਿਤੇ ਘਿਰ ਰਹੇ ਹਾਂ, ਸਾਡੇ ਕੋਲ ਇਸ ਚੀਜ਼ ਦਾ ਜਵਾਬ ਨਹੀਂ ਹੈ, ਉਦੋਂ ਹੀ ਫੋਨ ਚੱਕਣੇ ਬੰਦ ਹੁੰਦੇ ਨੇ ਸਿਆਸੀ ਆਗੂਆਂ ਦੇ, ਨਹੀਂ ਤਾਂ ਚੱਕ ਲੈਂਦੇ ਨੇ।
ਕੀ ਹੁਣ ਲੱਗਦਾ ਵੀ ਉਹਨਾਂ ਨੂੰ ਜਵਾਬ ਨਹੀਂ ਆ ਰਿਹਾ ਕੋਈ? ਜੀ।
ਤੇ ਇਹ ਗੱਲਾਂ ਸਾਰੀਆਂ ਕੀ ਕਹਿ ਰਹੀਆਂ ਨੇ ਵੀ ਹੁਣ ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ। ਜੇ ਤੁਹਾਡੇ ਆਗੂ ਉੱਥੇ ਗਏ ਨੇ BJP ਦੀ ਸਪੋਰਟ ਕਰਨ ਨੂੰ, ਤਾਂ ਫਿਰ ਤੁਸੀਂ ਸਿੱਧਾ ਆ ਕੇ ਕਹੋ ਕਿ ਹਾਂ BJP ਦੀ ਸਪੋਰਟ ਦੇ ਲਈ ਗਏ ਹੋ, ਕਿਉਂਕਿ ਹੁਣ ਜਦੋਂ ਸਾਹਮਣੇ ਚੀਜ਼ਾਂ ਦੇਖੀ ਗਈਆਂ ਵੀਡੀਓ 'ਚ, ਤੇ ਉਹਨੂੰ ਤੁਸੀਂ ਝੁਠਲਾ ਕਿਵੇਂ ਦਿਓਗੇ, ਪਰਦਾ ਕਿਵੇਂ ਪਾ ਦਿਓਗੇ?
ਹਾਲੇ ਵੀ ਪਰਦਾ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆ ਰਹੀ। ਕਹੀ ਜਾ ਰਹੇ ਨੇ ਕਿ ਉਹ ਆਪਣੀ ਪਰਸਨਲ ਕਪੈਸਿਟੀ 'ਚ ਗਏ ਨੇ, ਅਕਾਲੀ ਦਲ ਸੁਧਾਰ ਲਹਿਰ ਦਾ ਕੋਈ ਉਹ ਨਹੀਂ। ਬਈ ਦੇਖੋ, ਇੱਕ ਗੱਲ ਮੰਨਣੀ ਪਊਗੀ ਕਿ ਦੇਖੋ ਖੇਤਰੀ ਪਾਰਟੀ ਬੜੀ ਜ਼ਰੂਰੀ ਹੈ, ਇਹ ਸਾਰੇ ਪੰਜਾਬ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਵੀ ਪਤਾ ਕਿ ਹਾਂ ਕਿ ਅਕਾਲੀ ਦਲ ਦਾ ਹੋਣਾ ਦੇਖੋ ਜ਼ਰੂਰੀ ਹੈ।
ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਇਹ ਸਭ ਕੁਝ।
ਪਰ ਜੇ ਉਸ ਅਕਾਲੀ ਦਲ ਜਿਹੜਾ ਅੱਜ ਵੈਸੇ ਹੀ ਹਾਸ਼ੀਏ ਤੇ ਹੈ, ਤੇ ਉਹ ਇਸ ਤਰੀਕੇ ਦੇ ਨਾਲ ਅੱਧੇ ਲੀਡਰ ਟੁੱਟ ਗਏ ਪ੍ਰਧਾਨਗੀ ਨੂੰ ਲੈ ਕੇ। ਦੇਖੋ ਗੱਲ ਤਾਂ ਸਾਰੀ ਫਿਰ ਪ੍ਰਧਾਨਗੀ ਦੀ ਆ ਜਾਂਦੀ ਹੈ ਨਾ, ਕਿ ਜੇ ਵੀ ਸੁਖਬੀਰ ਬਾਦਲ ਛੱਡ ਨਹੀਂ ਰਹੇ, ਸੁਖਬੀਰ ਬਾਦਲ ਵੀ ਆਪਣੀ ਜਿੱਦ ਤੇ ਬੜੇ ਬੈਠੇ, ਉਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਛੱਡ ਕੇ ਪਰਾਂ ਹੋ ਜਾਂਦੇ ਆ, ਤੇ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਕੋਈ ਨਹੀਂ, ਇੱਕ ਸਾਲ ਕੋਈ ਹੋਰ ਚਲਾ ਕੇ ਦੇਖ ਲਓ।
ਕਿਤੇ ਇਹ ਸਾਰੀਆਂ ਤਸਵੀਰਾਂ ਉਹਨਾਂ ਦੇ ਦਿਮਾਗ 'ਚ ਪਹਿਲਾਂ ਤੇ ਨਹੀਂ ਆ ਗਈਆਂ ਸੀ ਵੀ ਇਹ ਬਾਅਦ 'ਚ ਹੋਣਾ, ਉਹ ਤਾਂ ਹੀ ਨਹੀਂ ਛੱਡ ਰਹੇ ਹੈਗੇ, ਕਿਉਂਕਿ ਪਹਿਲਾਂ ਹੀ BJP ਕਾਰਨ ਇੰਨਾ ਬੈਕਫੁੱਟ 'ਤੇ ਅਕਾਲੀ ਦਲ ਗਈ ਆ ਕਿਸਾਨੀ ਅੰਦੋਲਨ ਕਾਰਨ।
ਨਹੀਂ ਦੇਖੋ, ਹੁਣ ਆਪਾਂ ਚਾਹੇ ਇਹ ਕੰਟਰੋਵਰਸੀ ਹੋਵੇ, ਬਿਆਨ ਆਪਣਾ ਚਾਹੇ ਕੁਝ ਵੀ ਹੋਵੇ, ਪਰ ਇੱਕ ਗੱਲ ਤਾਂ ਦੇਖੋ ਤੈਅ ਹੈ, ਨਾ ਤਾਂ ਇਕੱਲਾ ਅਕਾਲੀ ਦਲ ਕੁਝ ਕਰ ਸਕਦਾ, ਨਾ ਇਕੱਲੀ BJP ਕੁਝ ਕਰ ਸਕਦੀ ਹੈ। ਇਹ ਜੋ ਦੋਨੋਂ ਇਕੱਠੇ ਹੋਣਗੇ ਤਾਂ ਹੀ ਸਰਵਾਈਵ ਹੋ ਸਕਦਾ। ਹੁਣ ਤੱਕ ਇੰਨੀ ਵਾਰ ਸਰਕਾਰ ਬਣੀ ਆ, ਤੇ ਇਹ ਜੇ ਇਕੱਠੇ ਸੀਗੇ ਤਾਂ ਹੀ ਸਰਕਾਰ ਬਣੀ ਹੈ, ਠੀਕ ਹੈ।
ਜੀ।
BJP ਦਾ ਆਪਣਾ ਵੋਟ ਬੈਂਕ ਆ, ਅਕਾਲੀ ਦਲ ਦਾ ਆਪਣਾ ਆ, ਤੇ ਜਦੋਂ ਤੋਂ ਦੇਖੋ ਦੋਨੋਂ ਵੱਖ ਹੋਏ ਨੇ, ਉਹ ਚਲੋ ਮਾਹੌਲ ਇਸ ਤਰੀਕੇ ਦਾ ਸੀਗਾ, ਉਹ ਫਿਰ ਵੱਖ ਹੋਣਾ ਪੈਣਾ ਸੀ ਅਕਾਲੀ ਦਲ ਨੂੰ, ਕਿਉਂਕਿ ਮਸਲਾ ਫਿਰ ਕਿਸਾਨੀ ਦਾ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਦੇਖੋ ਨਾ ਤਾਂ BJP Punjab 'ਚ ਹਾਈਲਾਈਟ ਹੋ ਸਕੀ ਹੈ ਮੁੜ ਕੇ, ਨਾ ਅਕਾਲੀ ਦਲ ਹੋ ਸਕਿਆ। ਇੱਕ ਨਾ ਇੱਕ ਦਿਨ ਦੇਖੋ ਆਊਗਾ ਤਾਂ ਜ਼ਰੂਰ ਜਦੋਂ ਦੋਨੋਂ ਪਾਰਟੀਆਂ ਇਕੱਠੀਆਂ ਹੋਣਗੀਆਂ, ਪਰ ਉਹ ਇਕੱਠੀਆਂ ਕਿਵੇਂ ਹੋਣਗੀਆਂ, ਕੀ ਉਹ 'ਚ ਬਾਦਲ ਪਰਿਵਾਰ ਹੋਊਗਾ ਜਾਂ ਫਿਰ ਇਹ ਅਕਾਲੀ ਦਲ ਸੁਧਾਰ ਲਹਿਰ ਵਾਲੇ ਇਹ ਸਾਰੇ ਲੀਡਰ ਹੋਣਗੇ, ਇਹ ਦੇਖਣਾ ਹੋਊਗਾ ਵੀ ਕਿਹੜੇ ਕਿਹੜੇ ਹੋਣਗੇ।
ਬਿਲਕੁਲ।
ਪਰ ਇੱਕ ਗੱਲ ਤਾਂ ਇਹ ਆ, ਅੱਜ ਨਹੀਂ, ਚਾਹੇ ਉਹ 2 ਸਾਲ ਨੂੰ, ਚਾਹੇ 5 ਸਾਲ ਨੂੰ, ਚਾਹੇ 10 ਸਾਲ ਨੂੰ, ਪੰਜਾਬ 'ਚ BJP ਤੇ ਅਕਾਲੀ ਦਲ ਇਕੱਠੇ ਹੋਣਗੇ ਹੀ ਹੋਣਗੇ। ਕੱਲਿਆਂ ਦਾ ਸਰਵਾਈਵ ਕਰਨਾ ਬਹੁਤ ਔਖਾ ਆ, ਨਾ ਕੁਛ BJP ਦਾ ਬਣਨਾ, ਨਾ ਕੁਛ ਅਕਾਲੀ ਦਲ ਦਾ ਬਣਨਾ। ਸੋ ਇਹ ਚੀਜ਼ਾਂ ਹੋਣਗੀਆਂ ਭਵਿੱਖ ਦੇ ਵਿੱਚ। ਪਰ ਇਸ ਵੇਲੇ ਅੱਜ ਸਵਾਲ ਇਹ ਹੈ ਕਿ ਜਿਹੜੇ ਆਗੂ ਅਕਾਲੀ ਦਲ ਤੇ ਜਾਂ ਫਿਰ ਸਵਾਲ ਚੱਕ ਰਹੇ ਸੀ, ਉਹ ਕਹਿ ਰਹੇ ਸੀ ਕਿ ਇੱਦਾਂ ਇੱਦਾਂ, ਜਾਂ ਜਿਹੜਾ ਅਕਾਲੀ ਦਲ ਜਿਹੜਾ ਹੋਣਾ ਪਿੱਛੇ ਉਹ ਇਹ ਸਵਾਲ ਚੱਕ ਰਿਹਾ ਸੀ ਇਹਨਾਂ ਆਗੂਆਂ ਤੇ ਕਿ ਇਹ ਸਭ ਕੁਝ BJP ਦੀ ਸ਼ਹਿ ਤੇ ਕਰ ਰਹੇ ਨੇ, ਤੇ ਉਹ ਗੱਲਾਂ ਹੁਣ ਦੇਖੋ ਇਸ ਵੀਡੀਓ ਦੇ ਨਾਲ, ਇਸ ਐਨੀ ਕੁ ਐਕਸਰਸਾਈਜ਼ ਦੇ ਨਾਲ ਸਾਹਮਣੇ ਕੁਝ ਤਸਵੀਰ ਬਣਦੀ ਆ ਰਹੀ ਹੈ ਕਿ ਹਾਂ ਯਾਰ ਖਿਚੜੀ ਜ਼ਰੂਰ ਪੱਕ ਰਹੀ ਹੈ ਕਿਤੇ ਨਾ ਕਿਤੇ, ਹੈ ਨਾ?
ਹੂੰ ਹੂੰ
ਕਿੱਥੇ ਪੱਕ ਰਹੀ ਹੈ, ਕਿਵੇਂ ਪੱਕ ਰਹੀ?
ਰਾਓ ਜੀ, ਮੈਂ ਇੱਥੇ ਇੱਕ ਕੰਗਣਾ ਬਾਰੇ ਵੀ ਗੱਲ ਕਰਨੀ ਚਾਹਾਂਗਾ ਕਿ BJP ਦੀ MP Kangana ਸਿੱਖਾਂ ਬਾਰੇ ਕਿੰਨੇ ਵਿਵਾਦਤ ਜਿਹੜੇ ਬਿਆਨ ਦੇ ਰਹੀ ਆ, ਐਮਰਜੈਂਸੀ ਫਿਲਮ ਤੱਕ ਜਿਹੜੀ ਉਹਨੇ ਬਣਾਈ, ਇਸ ਦੇ ਬਾਵਜੂਦ ਵੀ ਹੁਣ ਅਕਾਲੀ ਦਲ ਦੇ ਜਿਹੜੇ ਉੱਘੇ ਲੀਡਰ ਆਪਣੇ ਆਪ ਨੂੰ ਮੰਨਦੇ ਆ ਤੇ ਅਕਾਲੀ ਦਲ ਦੇ ਲਈ ਸੁਧਾਰ ਲਹਿਰ ਵੀ ਚਲਾਈ ਹੋਈ ਆ, ਉਹੀ ਜਦੋਂ BJP ਲਈ ਹੁਣ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ, ਤਾਂ ਇਸ ਨੂੰ ਕਿਵੇਂ ਸਮਝਦੇ ਹੋ?
ਨਹੀਂ ਫਿਰ ਉਹੀ ਸਤਨਾਮ ਜੀ, ਉਹੀ ਸਵਾਲ ਉਹੀ ਹੈ ਨਾ ਕਿ ਫਿਰ ਗੱਲ ਹੋਰ ਹੋ ਜਾਂਦੀ ਹੈ, ਵੱਡੀ ਹੋ ਜਾਂਦੀ ਹੈ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ, ਖਾਣ ਨੂੰ ਹੋਰ।
ਹੂੰ ਹੂੰ
ਫਿਰ ਤਾਂ ਹੁਣ ਇਹੀ ਚੀਜ਼ਾਂ ਲੱਗ ਰਹੀਆਂ ਨੇ ਕਿ ਦਿਖਾਇਆ ਕੁਛ ਜਾਂਦਾ, ਕੀਤਾ ਕੁਛ ਹੋਰ ਜਾ ਰਿਹਾ, ਹੈ ਨਾ?
ਬਿਲਕੁਲ। ਹੂੰ
ਜਦੋਂ ਕਿ ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਨੇ ਤਾਂ ਫਿਰ ਤੁਸੀਂ ਡੰਕੇ ਦੀ ਚੋਟ ਤੇ ਕਰ ਲਓ ਕਿ ਹਾਂਜੀ ਅਸੀਂ BJP ਦਾ ਸਪੋਰਟ ਪਾਉਂਦੇ ਹਾਂ।
ਬਿਲਕੁਲ।
ਹਜੇ ਉਹਨਾਂ ਨੂੰ ਪਤਾ ਆ ਕਿ BJP ਦੇ ਨਾਲ ਜੇ ਇਸ ਵੇਲੇ ਅਕਾਲੀ ਦਲ ਜਾਂ ਕੋਈ ਵੀ ਆਗੂ ਲੱਗਦਾ ਤਾਂ ਉਹ ਲੋਕਾਂ ਦਾ ਸਾਥ ਉਸ ਤਰੀਕੇ ਦੇ ਨਾਲ ਨਹੀਂ ਮਿਲਣਾ ਜਿਹੋ ਜਿਹਾ ਪਹਿਲਾਂ ਮਿਲਿਆ ਸੀਗਾ।
ਹੂੰ ਹੂੰ
ਤੇ ਉਹ ਚੀਜ਼ਾਂ ਨੇ। ਪਰ ਦੇਖੋ ਵੱਡੇ ਸਵਾਲ ਖੜੇ ਹੋਏ ਨੇ, ਹੁਣ ਆਏ ਕਲੀਅਰ ਕਰਨਾ ਪਊਗਾ ਅਕਾਲੀ ਦਲ ਸੁਧਾਰ ਲਹਿਰ ਨੂੰ।
ਹੁਣ ਇੱਥੇ ਸਜ਼ਾ ਵਾਲੀ ਗੱਲ ਵੀ ਆਉਂਦੀ ਆ, ਹੁਣ ਸਜ਼ਾ ਦਾ ਕੀ ਬਣੂਗਾ? ਅਕਾਲ ਤਖਤ ਸਾਹਿਬ ਵੀ ਉੱਧਰ ਜਿਹੜਾ ਪੂਰਾ ਫੈਸਲਾ ਤਿਆਰ ਕਰੀ ਬੈਠਾ, ਅੱਜ ਇੱਕ ਨਾ ਅੱਧੇ ਦਿਨ 'ਚ ਫੈਸਲਾ ਆ ਜਾਣਾ, ਤਾਂ ਉੱਧਰ ਸਜ਼ਾ ਵੀ ਮੰਗੀ ਵੀ ਆ ਇਹਨਾਂ ਲੀਡਰਾਂ ਨੇ ਕਿ ਵੀ ਜਿਹੜੀਆਂ ਸਾਡੇ ਤੋਂ ਗਲਤੀਆਂ ਹੋਈਆਂ ਨੇ, ਕੀ ਇਹ ਵੱਡੀ ਗਲਤੀ ਨਹੀਂ ਜਦੋਂ ਸਿੱਖਾਂ ਦੇ ਕਹਿ ਸਕਦੇ ਹੋ ਕਿ ਜ਼ਖਮਾਂ 'ਤੇ ਲੂਣ ਆ ਜਿਹੜਾ ਉਹ ਛਿੜਕਿਆ ਜਾ ਰਿਹਾ ਵਾਰ-ਵਾਰ ਕੰਗਣਾ ਵੱਲੋਂ, ਕੀ ਹੁਣ ਨਹੀਂ ਇਹ ਗਲਤੀਆਂ ਹੋ ਰਹੀਆਂ?
ਹੂੰ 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 ਨਹੀਂ ਉਹ ਤਾਂ ਦੇਖੋ ਇੱਥੇ ਸਵਾਲ ਤੇ ਸਵਾਲ ਤਾਂ ਬਹੁਤ ਨਿਕਲਣਗੇ ਨਾ ਫਿਰ ਇਹਦਾ ਸਾਰੀਆਂ ਚੀਜ਼ਾਂ, ਫਿਰ ਸਾਰੇ ਸਵਾਲ ਇਹ ਤਾਂ ਇਕੱਠੇ ਹੋਣਗੇ ਹੀ।
ਹੂੰ ਹੂੰ
ਜੇ ਕੋਈ ਅਕਾਲੀ ਆਗੂ ਜਾਂ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਇਸ ਤਰੀਕੇ ਦੇ ਨਾਲ ਉਹ BJP ਦੇ ਨਾਲ ਚੱਲ ਰਹੇ ਨੇ ਮਿਲ ਕੇ, ਪੰਜਾਬ 'ਚ ਆ ਕੇ ਤੁਸੀਂ ਇੱਕ ਦੂਸਰੇ ਨੂੰ ਗਾਲਾਂ ਕੱਢ ਰਹੇ ਹੋ, ਫਿਰ ਉਹ ਚੀਜ਼ ਲੋਕਾਂ ਤੇ ਮਨਾਂ ਤੇ ਕੀ ਇਫੈਕਟ ਪਾਊਗੀ ਕਿ ਯਾਰ ਵਾਕਈ ਉੱਥੇ ਜਾ ਕੇ ਕੁਝ ਹੋਰ ਹੋ ਜਾਂਦੀਆਂ ਚੀਜ਼ਾਂ, ਪੰਜਾਬ 'ਚ ਜਦੋਂ ਸਾਰੇ ਲੀਡਰ ਆਉਂਦੇ ਨੇ ਉਦੋਂ ਵੱਖ ਹੋ ਜਾਂਦੇ ਨੇ।
ਹੂੰ ਹੂੰ ਹੂੰ
ਐਦਾਂ ਹੀ ਦੇਖੋ ਅਕਾਲੀ ਦਲ ਇਹਦਾ ਆਮ ਆਦਮੀ ਤੇ ਕਾਂਗਰਸ ਦਾ, ਪੰਜਾਬ 'ਚ ਆ ਕੇ ਕੁਝ ਹੋਰ ਹੋ ਜਾਂਦੇ ਨੇ, ਚੰਡੀਗੜ੍ਹ 'ਚ ਇਕੱਠੇ ਨੇ, ਦਿੱਲੀ 'ਚ ਇਕੱਠੇ ਨੇ, ਹਰਿਆਣਾ 'ਚ ਚਲੋ ਸੈਟਿੰਗ ਨਹੀਂ ਬਣੀ।
ਇਹ ਤਾਂ ਕਾਂਗਰਸ ਤੇ ਆਪ ਦਾ ਹੋਇਆ ਜੀ, ਚੰਡੀਗੜ੍ਹ ਨਾਲ ਹੀ ਹੈ। ਹੂੰ ਹੂੰ ਹੂੰ
ਸੋ ਇਸ ਤਰੀਕੇ ਦੀ ਸਿਆਸਤ ਹੋ ਰਹੀ ਹੈ ਸਾਡੇ ਦੇਸ਼ 'ਚ, ਗਲਤ ਹੈ। ਸਿਆਸਤ ਦੇ ਵਿੱਚ ਲਾਇਲਟੀ ਹੈ ਜਿਹੜੀ ਉਹ ਬਹੁਤ ਘਟਦੀ ਜਾ ਰਹੀ ਹੈ। ਲਾਇਲ ਹੋਣਾ ਬਹੁਤ ਜ਼ਰੂਰੀ ਹੈ ਸਿਆਸੀ ਆਗੂਆਂ ਨੂੰ।
ਹੂੰ
ਸੋ ਇਹਦੇ 'ਚ ਮੈਨੂੰ ਲੱਗਦਾ ਇਹ ਸਾਰੀ ਅਕਾਲੀ ਦਲ ਸੁਧਾਰ ਲਹਿਰ ਨੂੰ ਜਵਾਬ ਦੇਣਾ ਪਊਗਾ।
ਹੂੰ
ਐਦਾਂ ਨਹੀਂ ਕਿ ਜੇ ਫੋਨ ਨਹੀਂ ਚੱਕਾਂਗੇ ਅਸੀਂ ਤਾਂ ਜਵਾਬ ਦੇਣ ਤੋਂ ਬਚ ਜਾਂਗੇ।
ਹੂੰ
ਜਵਾਬ ਤਾਂ ਅੱਜ ਨਹੀਂ ਤੇ ਕੱਲ੍ਹ ਤੁਹਾਨੂੰ ਦੇਣਾ ਪਊਗਾ।
ਜੀ।
ਪਰ ਇਹ ਲੋਕਾਂ ਨੇ ਵੀ ਸੋਚਣਾ, ਲੋਕ ਕੀ ਸੋਚਦੇ ਨੇ ਇਸ ਸਭ ਦੇ ਬਾਰੇ, ਉਹ ਲੋਕ ਵੀ ਆਪਣਾ ਕਮੈਂਟ ਕਰਕੇ ਦੱਸ ਸਕਦੇ ਨੇ।
ਜੀ, ਤਾਂ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਵੱਡੇ ਸਵਾਲਾਂ ਦੇ ਘੇਰੇ ਵਿੱਚ ਘਿਰ ਗਏ ਆ, ਤਾਂ ਇਸ ਸੰਬੰਧੀ ਤੁਸੀਂ ਕੀ ਸੋਚਦੇ ਹੋ? ਆਪਣੇ ਕਮੈਂਟ ਬਾਕਸ 'ਚ ਜਿਹੜੇ ਆ ਰਾਏ ਜ਼ਰੂਰ ਸਾਂਝੀ ਕਰੋ।